ਜਾ ਆਪਾਂ ਗੱਲਾਂ ਚਾਉਣਾ ਹੈ ਲਾਰਿਆਂ ਚਾਉਣਾ ਹੈ ਜਾਂ ਆਪਾਂ ਪੰਜਾਬ ਨੂੰ ਬਚਾਉਣਾ ਹੈ ਜੇ ਤੁਸੀਂ ਪਿਛਲੇ 40 50 ਸਾਲ ਦਾ ਇਤਿਹਾਸ ਦੇਖੋ ਪੰਜਾਬ ਵਿੱਚ 15 20 ਸਾਲ ਥੋੜੀ ਆਪਣੀ ਪਾਰਟੀ ਮਾਂ ਪਾਰਟੀ ਦਾ ਰਾਜ ਰਿਹਾ ਬਾਕੀ ਆ ਦਿੱਲੀ ਵਾਲੇ ਦੇ ਰਿਹਾ ਦੋਨਾਂ ਵਿੱਚ ਜੇ ਤੁਸੀਂ ਫਰਕ ਦੇਖੋ ਕਿ ਜਦੋਂ ਅਕਾਲੀ ਦਲ ਥੋੜੀ ਖੇਤਰੀ ਪਾਰਟੀ ਦਾ ਰਾਜ ਐਂ ਲੱਗਦਾ ਥੋੜਾ ਰਾਜ ਕੀ ਹੁੰਦੀ ਸੀ ਸੜਕਾਂ ਮੰਡੀਆਂ ਸੀ ਟਿਊਬਲ ਕਨੈਕਸ਼ਨ ਮਿਲਦੇ ਸੀ ਥੋੜੇ ਮੰਡੀਆਂ ਬੰਦੀਆਂ ਸੀ ਖਾਲੇ ਬੰਦੇ ਸੀ ਕੱਸੀਆਂ ਬੰਦ ਰੀਆਂ ਸੀ ਮੰਡੀ ਸਭਾ ਕੁਸ਼ੀ ਕਿਸਾਨੀ ਨੂੰ ਮਿਲ ਰਿਆ ਸੀ ਗਰੀਬ ਨੂੰ ਆਟਾ ਦਾਲ ਸ਼ੱਕਰ ਨੇ ਪੈਨਸ਼ਨ ਸਾਰੀਆਂ ਚੀਜ਼ਾਂ ਦੂਰ ਦਰ ਦਿੱਤੀਆਂ ਜਾਂਦੀਆਂ ਸੀ ਬਿਲੀ ਦੇ ਥਰਮਲ ਪਲਾਨ ਚਾਰਲਿੰ ਸੜਕਾਂ 에어ਪੋਰਟ ਜੋ ਜੋ ਕੁਝ ਬਣਿਆ ਪੰਜਾਬ ਚ ਉਦੋਂ ਹੀ ਬਣਿਆ ਜਦੋਂ ਥੋੜੀ ਖੇਤਰੀ ਪਾਰਟੀ ਕਾਲੀ ਦਲ ਰਾਜ ਪਰ ਜਦੋਂ ਆਪਾਂ ਗੱਲਾਂ ਜਾ ਕੇ ਦਿੱਲੀ ਵਾਲੀ ਕਾਂਗਰਸ ਦਾ ਮੌਕਾ ਦੇ ਦਿੰਨੇ ਆ ਤੇ ਹੁਣ ਝਾੜੂ ਵਾਲਾ ਦੇਤਾ ਬਰਬਾਦ ਕਰ ਦਿੰਦੇ ਆ ਪੰਜਾਬ ਨੂੰ 5 ਸਾਲ ਕੱਲਾ ਰਾਜ ਕਰਦੇ ਆ ਸੇਵਾ ਨਹੀਂ ਰਾਜ ਕਰਨ ਨੂੰ ਲੁੱਟਣੋਂ ਦੇ ਇੱਥੇ ਐ ਸੂਬੇ ਨੂੰ ਜਿਵੇਂ ਅੰਗਰੇਜ਼ ਆਉਂਦੇ ਸੀ ਲੁੱਟ ਕੇ ਚਲੇ ਜਾਂਦੇ ਸੀ ਤੇ ਸਾਰਾ ਖਜ਼ਾਨਾ ਲੈ ਕੇ ਤੇ ਆਪਣੇ ਮੁਲਕ ਲੈ ਜਾਂਦੇ ਸੀ ਉਵੇਂ ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਕजरीवाल ਵਾਲ ਦੀ ਆਮ ਆਦਮੀ ਪਾਰਟੀ ਆ ਜਾਂਦੀ ਪਰਵਾਰ ਦੀ ਕਾਂਗਰਸ ਹੈ ਭਾਵੇਂ ਆ ਬੀਜੇਪੀ ਹੋਣਾ ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਦੀ ਕਿਸਾਨੀ ਨਹੀਂ ਥੋੜੀ ਗਰੀਬ ਦੀ ਸਮੱਸਿਆ ਨਹੀਂ ਉਹ ਇੱਥੇ ਆਉਂਦੇ ਐ ਰਾਜ ਕਰਨ ਵਾਸਤੇ ਕਿ ਕਿਸੀ ਬਹੁਤ ਵੱਡੀ ਇੱਕ ਸੂਬੇ ਤੇ ਕਬਜ਼ਾ ਹੁੱਕ ਕਰ ਲਿਆ ਜੇ ਆਪਾਂ ਕਬਜ਼ਾ ਕਰਾਉਣਾ ਹੈ ਤੂੰ ਸਾਡੇ ਸਾਹਮਣੇ ਸ਼ੰਭੂ ਜੀ ਹੋਇਆ ਸਾਡੇ ਸਾਹਮਣੇ ਕਿਵੇਂ ਕਿਸਾਨਾਂ ਤੇ ਗੋਲੀਆਂ ਚਲਾਈਆਂ ਗਈਆਂ ਕਿਦੇ ਵਿੱਚ ਗਰੀਬ ਨੂੰ ਇੱਥੇ ਅੱਜ ਸਾਰੀ ਸਹੂਲਤਾ ਆਟਾ-ਦਾਲ ਵੀ ਬੰਦ ਹੈ, ਯਕਨ ਵੀ ਬੰਦ ਹੈ, ਪੈਨਸ਼ਨ ਹੀ ਬੰਦ ਹੈ। ਆ ਜਿਹੜਾ ਭਗਵੰਤ ਮਾਨ ਨੂੰ ਇੱਥੇ ਫਿਕਰ ਨਹੀਂ ਪੰਜਾਬ ਦਾ ਕੇਜਰੀ ਵਾਲ ਨੂੰ ਬਚਾਉਣ ਨੂੰ ਫਿਰਦਾ ਹੈ। ਉਹ ਜੋ ਕੁਝ ਦਿੱਲੀ ਵਾਲੀਆਂ ਕਹਿਨੀਆਂ ਉਹ ਕਰਦੇ ਐ। ਥੋਡੀ ਆਪਣੀ ਪਾਰਟੀ ਹੈ ਜਿਹੜਾ 100 ਸਾਲ ਦਾ ਇਤਿਹਾਸ ਹੈ। ਥੋਡੀ ਥੋਡੀ ਵਾਸਤੇ ਲੜਦੀ ਹੈ, ਕਿਸਾਨੀ ਵਾਸਤੇ ਲੜਦੀ ਹੈ, ਗਰੀਬ ਵਾਸਤੇ ਲੜਦੀ ਹੈ, ਵਪਾਰੀ ਵਾਸਤੇ ਲੜਦੀ ਹੈ, ਪੰਜਾਬ ਵਾਸਤੇ ਲੜਦੀ ਹੈ। ਹੁਣ ਫੈਸਲਾ ਤੁਸੀਂ ਕਰਨਾ ਹੈ। ਇਹ ਤੁਸੀਂ ਪੰਜਾਬ ਦੀ ਆਵਾਜ਼ ਰੱਖਣੀ ਹੈ ਜਾਂ ਬੰਦ ਕਰਨੀ ਹੈ ਇਹ ਪਾਰਲੀਮੈਂਟ ਜੇ ਤੁਸੀਂ ਦੇਖੋ ਪਾਰਲੀਮੈਂਟ ਵਿੱਚ ਆਮ ਆਦਮੀ ਪਾਰਟੀ ਦੀ ਐਮਪੀਸੀ ਤੇ ਕਾਂਗਰਸ ਦੇ ਕਿੰਨੇ ਐਮਪੀਸੀ ਜਦੋਂ ਕੋਈ ਸਮੱਸਿਆ ਪੰਜਾਬ ਦੀ ਆਉਂਦੀ ਕਿਸਾਨੀ ਦੀ ਆਉਂਦੀ ਗਰੀਬ ਦੀ ਆਉਂਦੀ ਪੰਜਾਬ ਦੇ ਹੱਕਾਂ ਦੀ ਗੱਲ ਹੁੰਦੀ ਤੇ ਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰ ਪਾਰਲੀਮੈਂਟ ਅੰਡ ਸਿਮਰਤ ਕੌਰ ਬਾਦਲ ਲੜਦੀ ਆ ਕਾਂਗਰਸੀ ਕਿਤੇ ਲੜਦੇ ਸੀ ਚੁੱਪ ਕਰਕੇ ਬਹਿੰਦੇ ਸੀ ਸੰਘਾੜ ਕਸਾਨੀ ਸੰਘਾਸ਼ ਦੇ ਵਿੱਚ ਅੰਦਰ ਹਾਲ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜੇ ਕੋਈ ਆਵਾਜ਼ ਉਠਾਈ ਲੜਾਈ ਲੜੀ ਤੁਹਾਡੇ ਅਕਾਲੀ ਦਲ ਨੇ ਨਾ ਕਾਂਗਰਸ ਨੇ ਤੇ ਨਾ ਦੂਜਿਆਂ ਨੇ ਐਸ ਕਰਕੇ ਆਪਣੀ ਪਾਰਟੀ ਨੂੰ ਬਚਾ ਲਓ ਆ ਤੁਹਾਡੀ ਫੌਜ ਆ ਕੌਮ ਦੀ ਫੌਜ ਆ ਪੰਥ ਦੀ ਫੌਜ ਆ ਪੰਜਾਬੀਆਂ ਦੀ ਫੌਜ ਆ ਜੇ ਤੁਹਾਡੀ ਫੌਜ ਤਖੜੀ ਐ ਤੁਹਾਡੇ ਤੇ ਕੋਈ ਹਮਲਾ ਨਹੀਂ ਕਰ ਸਕਦਾ ਅੱਜ ਤੁਸੀਂ ਆਪਣੀ ਕਮਜ਼ੋਰ ਕਰ ਦਿੱਤੀ ਥੋੜੀ ਦਿੱਲੀ ਸਿੱਖ ਆਪਣੇ ਐਸਜੀਪੀਸੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੇ ਤੋੜਤੀ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ ਕੀ ਤੁਸੀਂ ਹੁਣ ਪੰਜਾਬ ਦੇ ਘਰ ਘਰ ਤੇ ਕਬਜ਼ਾ ਕਰਾਉਣਾ ਹੈ ਇਹ ਇਕੱਠੇ ਨਾ ਹੋਏ ਥੋੜਾ ਆਪਣਾ ਸੁਪਾ ਥੋੜਾ ਆਪਣਾ ਘਰ ਤੇ ਬਾਹਰ ਲਿਆ ਕੇ ਰਾਜ ਕਰਨਗੇ ਫੈਸਲਾ ਤੁਹਾਡੇ ਹੱਥ ਹੈ ਜੇ ਤੁਸੀਂ ਨਾ ਇਕੱਠੇ ਹੋਏ ਇੱਕ ਚੱਡੇ ਥੱਲੇ ਨਾ ਇਕੱਠੇ ਹੋਏ ਫਿਰ ਜ਼ਿੰਮਵਾਰੀ ਤੁਹਾਡੀ ਹੈ ਨੁਕਸਾਨ ਅਗਲੀ ਪੀੜ੍ਹੀ ਨਾਲ ਤੁਸੀਂ ਕਰਦੋਗੇ ਐਸ ਕਰਕੇ ਆਓ ਸਾਰੇ ਪੰਜਾਬੀਆਂ ਨੂੰ ਖਰ ਸਾ ਪੰਥ ਨੂੰ ਬੇਨਤੀ ਕਰਦਾ ਥੋਡੀ ਆਪਣੀ ਮਾ ਪਾਰਟੀ ਥੋਡੇ ਬਜ਼ੁਰਗਾਂ ਦੀ ਬਣਾਈਓ ਪਾਰਟੀ ਬੁਰਗਾ ਥੋਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇਖ ਕੇ ਖੜੀ ਕੀਤੀ ਪਾਰਟੀ ਸ਼ਰੋਮਣੀ ਕਾਲੀ ਦਲ ਵੀ ਨੂੰ ਤਕੜਾ ਕਰ ਦਿਓ ਤੀਰਾਂ ਦੀਆਂ ਤੀਰਾਂ ਸਿੱਧਾ ਜਿਤਾ ਦਿਓ ਤੁਸੀਂ ਦੇਖੋ ਕਿ ਕਿੱਡੀ ਵੱਡੀ ਆਵਾਜ਼ ਥੋਡੀ ਪਾਰਲੀਮੈਂਟ ਹੋਊਗੀ ਤੇ ਦੇਸ਼ ਹੋਊਗੀ ਫੈਸਲਾ ਕਰਨੋ ਕਿ ਪੰਜਾਬ ਵਿੱਚ ਨਾ ਅਸੀਂ ਝਾੜੂ ਰਹਿਣ ਦੇਣਾ ਨਾ ਕਾਂਗਰਸ ਦਾ ਖੂਨੀ ਪੰਜਾ ਰਹਿਣ ਦੇਣਾ ਨਾ ਕਮਲ ਦਾ ਫੁੱਲ ਉਗਣ ਦੇਣਾ To one India channel and never miss an update.